ਅੱਜ ਜਿਹੜਾ ਉਦਘਾਟਨ ਕੀਤਾ ਗਿਆ?
ਦੇਖੋ, ਇਹ ਬਹੁਤ ਦੇਰ ਦੀ ਲੋਕਾਂ ਦੀ ਜਿਹੜੀ ਮੰਗ ਸੀਗੀ। ਜਦੋਂ ਸਪੋਰਟਸ ਬਣਾਵਾਂਗੇ, ਕੋਈ ਸਪੋਰਟਸ ਬੱਚਿਆਂ ਦੇ ਖੇਲਣ ਲਈ ਜਗ੍ਹਾ ਹੋਊਗੀ, ਤਾਂ ਹੀ ਬੱਚਿਆਂ ਦੀ ਲਗਨ ਲੱਗਦੀ ਆ। ਇਹ ਛੱਬੀ ਲੱਖ ਦੀ ਲਾਗਤ ਨਾਲ ਜਿਹੜਾ ਇਹ ਪਾਰਕ ਸਪੋਰਟਸ ਗਰਾਊਂਡ ਬਣਾਇਆ ਗਿਆ ਵਾ, ਇਸ ਕਰਕੇ ਇੱਥੇ ਜਿੰਮ ਵੀ ਆ ਔਰ ਇੱਥੇ ਕ੍ਰਿਕਟ ਦਾ ਗਰਾਊਂਡ ਵੀ ਆ। ਬੱਚੇ ਬੜੀ ਲਗਨ ਨਾਲ, ਔਰ ਬੱਚਿਆਂ ਮੈਨੂੰ ਸਭ ਨਾਲੋਂ ਵੱਡੀ ਖੁਸ਼ੀ ਇਹ ਆ ਵੀ ਸਾਡੇ ਬੱਚੇ ਖੁਸ਼ ਆ। ਜਦੋਂ ਬੱਚਾ ਖੁਸ਼ ਹੋ ਜਾਵੇ, ਸਮਝ ਲਓ ਰੱਬ ਖੁਸ਼ ਆ। ਇਹ ਬੱਚਿਆਂ ਦੀ ਖੁਸ਼ੀ ਦੇ ਵਿੱਚ ਮੇਰੀ ਖੁਸ਼ੀ ਆ।
ਨਸ਼ਾ ਪੂਰੀ ਤਰ੍ਹਾਂ ਭਜਾਓਗੇ ਲੱਗਦਾ ਫਿਰ?
ਬਿਲਕੁਲ, ਨਸ਼ੇ ਦੀ ਤਾਂ ਜੜ੍ਹ ਪੱਟ ਕੇ ਛੱਡਣੀ ਆ। ਨਸ਼ਾ ਪੰਜਾਬੀਆਂ ਦੇ ਅਹ, ਵਿੱਚ ਇਹੋ ਜਿਹਾ ਸਿਸਟਮ ਨੇੜੇ ਤੇੜੇ ਨਹੀਂ ਹੋਣਾ ਚਾਹੀਦਾ।
ਅੱਛਾ, ਕੀ ਮੈਸੇਜ ਜਾਊਗਾ ਲੋਕਾਂ ਦੇ ਵਿੱਚ ਜਿਹੜਾ ਵੀ ਜਾ ਰਿਹਾ ਵੀ ਹੋਰ ਵੀ ਇੱਦਾਂ?
ਦੇਖੋ, ਮੈਸੇਜ, ਇਹ ਗੁਰੂਆਂ ਪੀਰਾਂ ਦੀ ਧਰਤੀ ਆ ਇਹ ਸਾਡੀ। ਇਹਦਾ ਮੈਸੇਜ ਕਦੇ ਮਾੜਾ ਨਾ ਪਹਿਲਾਂ ਗਿਆ, ਨਾ ਕਦੇ ਹੁਣ ਜਾਣਾ, ਨਾ ਕਦੇ ਅੱਗਿਓਂ ਜਾਣਾ ਵਾ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਬਾਬੇ ਨਾਨਕ ਨੇ ਤੇਰਾਂ ਤੇਰਾਂ ਤੋਲੀ ਹੋਈ ਹੈ। ਇੱਥੇ ਕਦੇ ਮਾੜੀ ਗੱਲ ਨਹੀਂ ਜਾਂਦੀ। ਜੋ ਹੋਊਗਾ ਸੱਚ ਹੀ ਹੋਣਾ ਵਾ, ਕਦੇ ਝੂਠ ਨਹੀਂ ਹੁੰਦਾ।
ਯੂਥ ਨੂੰ ਮੈਸੇਜ ਦੋਗੇ ਵੀ ਇੱਥੇ ਖੇਡਾਂ ਵਿੱਚ ਆਉਣਾ ਚਾਹੀਦਾ?
ਮੈਂ ਆਪ ਖੇਡਣਾ ਯੂਥ ਦੇ ਨਾਲ, ਮੈਂ ਇਹਨਾਂ ਨੂੰ ਆਪ ਟ੍ਰੇਨਿੰਗ ਦੇਣੀ ਆ ਆਪਣੇ ਹੱਥੀਂ, ਬੱਚਿਆਂ ਨੂੰ ਆਪ ਖੇਡੂੰਗਾ ਇਹਨਾਂ ਨਾਲ।
ਸਭ ਦੇ ਨਜ਼ਰ ਆਊਗੇ ਫਿਰ?
ਬਿਲਕੁਲ ਬਿਲਕੁਲ, ਤੁਹਾਨੂੰ ਸੰਡੇ ਨੂੰ ਇੱਥੇ ਪੂੜੀਆਂ ਪਾੜੀਆਂ ਨਾਲ ਖਾਵਾਂਗੇ ਨਾਲੇ।
ਵਾਰਡ ਦੇ ਵਿੱਚ ਵਿਕਾਸ ਦੀ ਗੱਲ ਕਰਾਂਗੇ, ਵਿਕਾਸ ਦੇ ਕੰਮ ਵਧੀਆ ਹੋ ਰਹੇ ਆ, ਸਟੇਡੀਅਮ ਖੋਲ੍ਹੇਗਾ ਬੱਚਿਆਂ ਵਾਸਤੇ, ਕਿੱਦਾਂ ਦਾ
ਅੱਜ ਛੱਬੀ ਲੱਖ ਦੀ ਲਾਗਤ ਨਾਲ ਮਹੂਰਤ ਕੀਤਾ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ ਨੇ, ਇੰਦਰਜੀਤ ਕੌਰ ਮੇਅਰ ਮੈਡਮ ਨੇ, ਤੇ ਮੈਂ ਵੀ ਇੱਥੇ ਆਇਆ ਆਇਆ ਹਾਂ ਤੇ ਬੱਚੇ ਬਹੁਤ ਖੁਸ਼ ਆ। ਮੈਨੂੰ ਸਭ ਤੋਂ ਵੱਡੀ ਖੁਸ਼ੀ ਇਹੀ ਹੈ ਵੀ ਬੱਚੇ ਬਹੁਤ ਇਸ ਏਰੀਏ ਦੇ ਖੁਸ਼ ਆ ਵੀ ਸਾਨੂੰ ਖੇਲਣ ਨੂੰ ਜਗ੍ਹਾ ਮਿਲ ਗਈ। ਅੱਗੇ ਅਸੀਂ ਗਲੀਆਂ 'ਚ ਖੇਲ ਨਹੀਂ ਸਕਦੇ ਸੀ, ਘਰ ਦੇ ਗੁੱਸੇ ਹੁੰਦੇ ਸੀ, ਆਂਟੀ ਗੁੱਸੇ ਹੁੰਦੇ ਸੀ, ਗੱਡੀਆਂ 'ਚ ਬਾਲਾਂ ਵੱਜਦੀਆਂ ਸੀ। ਇਸ ਕਰਕੇ ਅਸੀਂ ਹੁਣ ਇੱਥੇ ਖੇਲਿਆ ਕਰਾਂਗੇ। ਬੱਚਿਆਂ ਦੀ ਖੁਸ਼ੀ ਨਾਲ ਆਪਾਂ ਨੂੰ ਬਹੁਤ ਖੁਸ਼ੀ ਮਿਲੀ ਹੈ।
ਕੀ ਲੋਕਾਂ ਨੂੰ ਮੈਸੇਜ ਦੋਗੇ, ਕੀ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ?
ਹੁਣ ਅੱਗੇ ਵੀ ਹੋਰ ਐਮਐਲਏ ਸਾਹਿਬ ਨੇ ਦੱਸਿਆ ਵੀ ਤਿੰਨ ਗਰਾਊਂਡ ਹੋਰ ਤ- ਤਿਆਰ ਹੋ ਰਹੇ ਆ ਤੇ ਬਹੁਤ ਜਲਦੀ ਦੋ ਮਹੀਨੇ ਤੱਕ ਉਹ ਵੀ ਤਿਆਰ ਹੋ ਜਾਣਗੇ। ਉਹਦਾ ਵੀ ਐਂ ਮਹੂਰਤ ਕਰਾਂਗੇ ਤੇ ਉਹਦਾ ਮਹੂਰਤ ਐਮਐਲਏ ਸਾਹਿਬ ਨੇ ਦੱਸਿਆ ਵੀ ਸ਼ਾਇਦ ਅਸੀਂ ਸੀਐਮ ਸਾਹਿਬ ਤੋਂ ਟਾਈਮ ਲੈ ਰਹੇ ਹਾਂ, ਉਦੋਂ ਉਹਨਾਂ ਤੋਂ।
ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜਾ ਅੱਜ ਇਹ ਉਪਰਾਲਾ ਕੀਤਾ ਹੈ ਨਾ ਐਮਐਲਏ ਸਾਹਿਬ ਨੇ, ਜਿਹੜੇ ਸਭ ਤੋਂ ਵੱਡੀ ਗੱਲ ਹੈ, ਜਿਹੜੀਆਂ ਅਸੀਸਾਂ ਮਿਲੀਆਂ ਨਾ ਗੁਆਂਢ ਦੇ ਵਿੱਚ, ਮਹੱਲੇ ਦੇ ਵਿੱਚ, ਏਰੀਆ ਵਾਈਜ਼ ਜਿਹੜੇ ਸੀਗੇ, ਉਹ ਅੱਜ ਕਹਿ ਕੇ ਗਏ ਕਿ ਸਾਡੇ ਪੁੱਤ ਜਿਹੜੇ ਗਲੀਆਂ ਦੇ ਵਿੱਚ ਖੇਡਦੇ ਸੀ, ਅੱਜ ਹੁਣ ਇੱਕ ਜਗ੍ਹਾ ਤੇ ਆ ਕੇ ਖੇਡਣਗੇ। ਤੇ ਅਸੀਂ ਐਮਐਲਏ ਤੇ ਸਾਹਿਬ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜੋ ਤੁਸੀਂ ਉਪਰਾਲਾ ਕੀਤਾ ਵਾ, ਅਸੀਂ ਕਹਿ ਗੁਜ਼ਾਰਾਂ ਕਿ ਇਹਦੇ ਨਾਲ ਦੇ ਹਰ ਏਰੀਆ ਦੇ ਵਿੱਚ ਬਣਾਏ ਜਾਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੇਖੋ, ਇਹ ਵਾਰਡ, ਇਹ ਮਹੱਲੇ ਬੜੇ ਬੜੇ ਪੁਰਾਣੇ ਨੇ, ਇੱਥੇ ਕੋਈ ਜਗ੍ਹਾ ਹੀ ਨਹੀਂ ਹੈਗੀ ਸੀ ਪਾਰਕ ਵਾਸਤੇ ਜਾਂ ਕਿਸੇ ਸਟੇਟ। ਬੱਚੇ ਗਲੀਆਂ 'ਚ ਖੇਡਦੇ ਆ, ਰੋਡਾਂ 'ਤੇ ਖੇਡਦੇ ਆ ਤੇ ਨੁਕਸਾਨ ਹੁੰਦਾ, ਟ੍ਰੈਫਿਕ ਜਾਮ ਹੁੰਦੇ ਨੇ। ਐਮਐਲਏ ਸਾਹਿਬ ਨੇ ਇੱਕ ਉਪਰਾਲਾ ਬਹੁਤ ਵਧੀਆ ਕੀਤਾ ਜਿਹੜਾ ਵੀ ਇੱਥੇ ਖੋਲ੍ਹਿਆ। ਅੱਜ ਤੱਕ ਬੜੇ ਐਮਐਲਏ ਆਏ, ਬੜੇ, ਕਿਸੇ ਨੇ ਸੋਚਿਆ ਹੀ ਨਹੀਂ ਇਹਨਾਂ ਬਾਰੇ। ਘਰ ਬਹਿ ਕੇ ਜਿੱਤ ਕੇ ਘਰ ਬਹਿ ਜਾਂਦੇ ਸੀਗੇ। ਇਹ ਹੁਣ ਹਰ ਵਾਰੀ ਹਰ ਕੰਮ ਕਰਾ ਰਹੇ ਨੇ, ਪਹਿਲ ਦੀ ਆਧਾਰ 'ਤੇ ਕਰਾ ਰਹੇ ਨੇ। ਇੱਕ ਆਹ ਖੁੱਲ੍ਹਦਾ ਪਿਆ, ਇੱਕ ਹੁਣ ਨਵਾਂ ਉੱਧਰ ਦੋ ਨੰਬਰ ਕੋਲ ਕੋਲ ਖੁੱਲ੍ਹ ਰਿਹਾ ਵਾ। ਇਸ ਕਰਕੇ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਅਸੀਂ, ਇਹ ਜਿਹੜਾ ਵਾਰਡ ਨੰਬਰ ਇਕਿਆਸੀ 'ਚ ਇਹਨਾਂ ਨੇ ਉਪਰਾਲਾ ਉਪਰਾਲਾ ਕੀਤਾ।
ਵਿਕਾਸ ਦੀ ਗੱਲ ਕਰਾਂਗੇ, ਕਿੱਦਾਂ ਦਾ ਵਿਕਾਸ ਹੋਇਆ?
ਵਿਕਾਸ ਤੁਹਾਨੂੰ ਪਤਾ ਹੀ ਹੈ ਜੀ ਐਮਐਲਏ ਸਾਹਿਬ ਦੇ ਵਿਕਾਸ। ਐਮਐਲਏ ਸਾਹਿਬ ਸਵੇਰੇ ਗਿਆਰਾਂ ਵਜੇ ਆ ਜਾਂਦੇ, ਰਾਤੀ ਪਤਾ ਨਹੀਂ ਵਾਪਸ ਜਾਣ ਦਾ ਕਦੋਂ ਦਾ ਟਾਈਮ ਹੈ। ਸਾਰੀ ਦਿਨ ਸਾਡੀਆਂ ਗੱਲਾਂ, ਸਾਰੇ ਸਵਾਲ ਜਵਾਬ ਜੋ ਸੁਣਦੇ ਨੇ, ਸਾਰੇ ਕੰਮ ਸਾਡੇ ਕਰਾਉਂਦੇ ਨੇ ਪਹਿਲ ਦੇ ਆਧਾਰ।